ਸ਼ਬਦਾਂ ਦੀ ਪਰਿਭਾਸ਼ਾ। ਬਹੁਅਰਥਕ ਸ਼ਬਦ ਅਜਿਹੇ ਸ਼ਬਦ ਹੁੰਦੇ ਹਨ ਜਿਨ੍ਹਾਂ ਦੇ ਵੱਖ-ਵੱਖ ਪ੍ਰਸੰਗਾਂ ਵਿੱਚ ਵੱਖ-ਵੱਖ ਅਰਥ ਹੁੰਦੇ ਹਨ, ਯਾਨੀ ਕਿ ਅਲੱਗ-ਅਲੱਗ ਕੰਟੈਕਸਟ ਵਿੱਚ ਇਹਨਾਂ ਦੇ ਅਲੱਗ-ਅਲੱਗ ਅਰਥ ਹੁੰਦੇ ਹਨ। ਜਿਵੇਂ ਉੱਚਾ ਸ਼ਬਦ ਨੂੰ ਲੈਨੇ ਹਾਂ, ਉੱਚਾ ਦਾ ਇੱਕ ਕੰਟੈਕਸਟ ਵਿੱਚ ਅਰਥ ਹੁੰਦਾ ਹੈ ਹਾਈ, ਜਿਵੇਂ ਸਾਡਾ ਘਰ ਸਭ ਤੋਂ ਉੱਚਾ ਹੈ। ਉੱਚਾ ਦਾ ਇੱਕ ਅਰਥ ਲਾਊਡ ਵੀ ਹੁੰਦਾ ਹੈ, ਜਿਵੇਂ ਉਸ ਨੂੰ ਉੱਚਾ ਸੁਣਦਾ ਹੈ। ਉੱਚਾ ਨੋਬਲ ਨੂੰ ਵੀ ਕਹਿੰਦੇ ਹਨ, ਉਸ ਵਿਅਕਤੀ ਦਾ ਵਿਅਕਤਿਤਵ ਬਹੁਤ ਉੱਚਾ ਹੈ। ਅਤੇ ਉੱਚਾ ਇੱਕ ਇੰਸਟਰੂਮੈਂਟ ਨੂੰ ਵੀ ਕਿਹਾ ਜਾਂਦਾ ਹੈ, ਜਿਵੇਂ ਨਾਈ ਲਈ ਉੱਚਾ ਇੱਕ ਜ਼ਰੂਰੀ ਸੰਦ ਹੈ। ਫਿਰ ਅਸੀਂ ਉਸਤਾਦ ਪੜ੍ਹਦੇ ਹਾਂ। ਉਸਤਾਦ ਟੀਚਰ ਨੂੰ ਵੀ ਕਹਿੰਦੇ ਹਨ, ਜਿਵੇਂ ਉਸਤਾਦ ਅਤੇ ਸ਼ਾਗਿਰਦ ਦਾ ਰਿਸ਼ਤਾ ਬੜਾ ਪਵਿੱਤਰ ਹੈ। ਇਸ ਦੇ ਨਾਲ ਹੀ ਉਸਤਾਦ ਕਲੇਵਰ ਨੂੰ ਵੀ ਕਿਹਾ ਜਾਂਦਾ ਹੈ, ਜਿਵੇਂ ਹਰੀ ਬੜਾ ਉਸਤਾਦ ਨਿਕਲਿਆ। ਉਸਤਾਦ ਐਕਸਪਰਟ ਨੂੰ ਵੀ ਕਿਹਾ ਜਾਂਦਾ ਹੈ, ਜਿਵੇਂ ਰੋਹਿਤ ਚਿੱਤਰਕਾਰੀ ਵਿੱਚ ਬੜਾ ਉਸਤਾਦ ਹੈ। ਫਿਰ ਸੱਤ, ਸੱਤ ਟਰੂ ਨੂੰ ਵੀ ਕਹਿੰਦੇ ਹਨ, ਮੇਰੀ ਕਹੀ ਗੱਲ ਉਸਨੇ ਸੱਤ ਵਚਨ ਕਹਿ ਕੇ ਮੰਨ ਲਈ। ਫਿਰ ਸੱਤ ਐਕਸਟ੍ਰੈਕਟ ਨੂੰ ਵੀ ਕਹਿੰਦੇ ਹਨ, ਜਿਵੇਂ ਈਸਬਗੋਲ ਦਾ ਸੱਤ ਪੇਟ ਲਈ ਵਧੀਆ ਹੈ। ਫਿਰ ਸੱਤ ਸਟਰੈਂਥ ਨੂੰ ਵੀ ਕਹਿੰਦੇ ਹਨ, ਜਿਵੇਂ ਬਿਮਾਰੀ ਕਰਕੇ ਉਸ ਦੇ ਸਰੀਰ ਵਿੱਚ ਸੱਤ ਨਹੀਂ ਹੈ। ਹੁਣ ਅਸੀਂ ਸੰਗ ਪੜ੍ਹਦੇ ਹਾਂ ਕਿ ਜਿਵੇਂ ਸੰਗ ਸ਼ਰਮ ਨੂੰ ਵੀ ਕਹਿੰਦੇ ਹਨ, ਸ਼ੇਮ ਨੂੰ ਵੀ, ਜਿਵੇਂ ਹੱਥੀਂ ਕੰਮ ਕਰਦਿਆਂ ਸੰਗ ਕਾਹਦੀ। ਫਿਰ ਸੰਗ ਕੰਪਨੀ ਨੂੰ ਵੀ, ਸਾਥ ਨੂੰ ਵੀ ਕਹਿੰਦੇ ਹਨ, ਜਿਵੇਂ ਰਾਮ ਵਰਗੇ ਚੰਗੇ ਵਿਅਕਤੀ ਦਾ ਸੰਗ ਕਰੋ। ਸੰਗ ਸਟੋਨ ਨੂੰ ਵੀ ਕਹਿੰਦੇ ਹਨ, ਜਿਵੇਂ ਤਾਜ ਮਹਿਲ ਸੰਗੇ ਮਰਮਰ ਦਾ ਬਣਿਆ ਹੋਇਆ ਹੈ। ਫਿਰ ਸਾਰ, ਸਾਰ ਸਮਰੀ ਨੂੰ ਵੀ ਕਹਿੰਦੇ ਹਨ, ਜਿਵੇਂ ਕਹਾਣੀ ਦਾ ਸਾਰ ਲਿਖੋ। ਫਿਰ ਸਾਰ ਜਸਟ then, Neeta ਆਉਂਦੇ ਸਾਰ ਸੌਂ ਗਈ। ਸਾਰ ਕਿਸੇ ਦਾ ਖਿਆਲ ਰੱਖਣ ਨੂੰ ਵੀ ਕਹਿੰਦੇ ਹਨ, ਜਿਵੇਂ ਜਿਵੇਂ ਗਰੀਬ ਦੀ ਸਾਰ ਲੈਣ ਵਾਲੇ ਬਹੁਤ ਘੱਟ ਹਨ। ਅਤੇ ਸਾਰ ਐਡਜਸਟ ਨੂੰ ਵੀ ਕਿਹਾ ਜਾਂਦਾ ਹੈ, ਜਿਵੇਂ ਮਹਿੰਗਾਈ ਕਰਕੇ ਔਖਾ ਸਾਰਨਾ ਪੈਂਦਾ ਹੈ। ਫਿਰ ਸੂਆ, ਸੂਆ ਪ੍ਰੈਗਨੈਂਸੀ ਨੂੰ ਵੀ ਕਹਿੰਦੇ ਹਨ, ਜਿਵੇਂ ਸਾਡੀ ਗਾਂ ਦਾ ਇੱਕ ਇਹ ਦੂਜਾ ਸੂਆ ਹੈ। ਸੂਆ ਇੱਕ ਵੱਡੀ ਨੀਡਲ ਨੂੰ ਵੀ ਕਿਹਾ ਜਾਂਦਾ ਹੈ, ਜਿਵੇਂ ਬੋਰੀ ਸਿਉਣ ਵਾਲੇ ਸੂਏ ਨੂੰ ਦਿਓ। ਫਿਰ ਪਾਣੀ ਦੇ ਕਨਾਲ ਜਾਂ ਚੈਨਲ ਨੂੰ ਵੀ ਸੂਆ ਕਿਹਾ ਜਾਂਦਾ ਹੈ ਕਿ ਨਹਿਰ ਦੇ ਦਾ ਸੂਆ ਖੇਤ ਦੇ ਵਿੱਚੋਂ ਨਿਕਲਦਾ ਹੈ। ਅਤੇ ਸੂਆ ਫਰਸਟ ਈਅਰ ਨੂੰ ਵੀ ਕਿਹਾ ਜਾਂਦਾ ਹੈ ਕਿ ਬੱਚੇ ਦਾ ਪਹਿਲਾ ਸੂਆ ਬਹੁਤ ਔਖਾ ਨਿਕਲਿਆ। ਹੁਣ ਅਸੀਂ ਸੂਤ ਪੜ੍ਹਦੇ ਹਾਂ, ਜਿਵੇਂ ਸੂਤ ਚਰਖੇ ਮੇਕਿੰਗ ਥ੍ਰੈਡ, ਕੁੜੀਆਂ ਚਰਖੇ ਤੇ ਸੂਤ ਕੱਤ ਰਹੀਆਂ ਹਨ, ਉਹਨੂੰ ਵੀ ਸੂਤ ਕੱਤਣਾ ਕਿਹਾ ਜਾਂਦਾ ਹੈ, ਥ੍ਰੈਡ ਬਣਾਉਣਾ। ਅਤੇ ਹੇਅਰ, ਮੱਕੀ ਦੇ ਜਿਹੜੇ ਬਾਲ ਹੁੰਦੇ ਹਨ, ਮੱਕੀ ਦੇ ਸੂਤ ਨਿਕਲ ਆਏ ਹਨ। ਫਿਰ ਬਾਹਰ ਕੱਢਣਾ ਉਹਨੂੰ ਵੀ ਸੂਤ ਕਿਹਾ ਜਾਂਦਾ ਹੈ, ਪ੍ਰਿਥਵੀ ਰਾਜ ਚੌਹਾਨ ਨੇ ਤਲਵਾਰ ਸੂਤ ਲਈ। ਅਤੇ ਘਟਨੇ ਨੂੰ ਵੀ ਸੂਤ ਕਿਹਾ ਜਾਂਦਾ ਹੈ, ਬੁਖਾਰ ਕਰਕੇ ਰੋਹਿਤ ਦੇ ਸਰੀਰ ਦੀ ਤਾਕਤ ਸੂਤੀ ਗਈ।
ਹੁਣ ਅਸੀਂ ਅਸੀਂ ਕੱਚਾ ਪੜ੍ਹਦੇ ਹਾਂ। ਕੱਚਾ ਯਾਨੀ ਕਿ ਜੋ ਰਾਈਪ ਨਹੀਂ ਹੈ, ਰਾਅ ਹੈ। ਇਹ ਅੰਬ ਕੱਚਾ ਹੈ। ਕੱਚਾ ਐਮਬੈਰਸਮੈਂਟ ਨੂੰ ਵੀ ਕਿਹਾ ਜਾਂਦਾ ਹੈ। ਰੋਹਿਤ ਨੇ ਮਾੜਾ ਕੰਮ ਕੀਤਾ ਜਿਸ ਕਰਕੇ ਉਸ ਨੂੰ ਬਾਅਦ ਵਿੱਚ ਕੱਚਾ ਹੋਣਾ ਪਿਆ। ਫਿਰ ਉਲਟੀ ਆਉਣ ਨੂੰ ਵੀ ਕਿਹਾ ਜਾਂਦਾ ਹੈ ਕਿ ਜੀ ਕੱਚਾ ਹੋ ਰਿਹਾ ਹੈ, ਜਿਵੇਂ ਗੰਦਗੀ ਵੇਖ ਕੇ ਮੇਰਾ ਜੀ ਕੱਚਾ ਹੋ ਰਿਹਾ ਹੈ। ਫਿਰ ਵਾਰ, ਵਾਰ ਡੇ ਨੂੰ ਵੀ ਕਿਹਾ ਜਾਂਦਾ। ਅੱਜ ਕਿਹੜਾ ਵਾਰ ਹੈ, ਅੱਜ ਕਿਹੜਾ ਡੇ ਹੈ। ਵਾਰ ਹੀਰੋਇਕ ਪੋਇਮ ਨੂੰ ਵੀ ਕਿਹਾ ਜਾਂਦਾ ਹੈ, ਜਿਵੇਂ ਚੰਡੀ ਦੀ ਵਾਰ ਇੱਕ ਉੱਤਮ ਵਾਰ ਹੈ। ਅਟੈਕ, ਉਸ ਨੂੰ ਵੀ ਵਾਰ ਕਿਹਾ ਜਾਂਦਾ ਹੈ ਕਿ ਪਾਕਿਸਤਾਨ ਨੇ ਹਮੇਸ਼ਾ ਭਾਰਤ ਦੇ ਉੱਪਰ ਪਹਿਲਾ ਵਾਰ ਕੀਤਾ ਹੈ। ਵਾਰ ਰੈਪੀਟੇਸ਼ਨ ਨੂੰ ਵੀ ਕਹਿੰਦੇ ਹਨ, ਜਿਵੇਂ ਭਾਰਤ ਨੇ ਕਬੱਡੀ ਕੱਪ ਕਈ ਵਾਰ ਜਿੱਤਿਆ ਹੈ। ਫਿਰ ਕਿਸੇ ਚੀਜ਼ ਨੂੰ ਗੋਲ-ਗੋਲ ਐਨਸਰਕਲ ਕਰਨਾ, ਉਹਨੂੰ ਵੀ ਵਾਰ ਕਿਹਾ ਜਾਂਦਾ ਹੈ। ਫਿਰ ਪੱਕਾ, ਰਾਈਪਨ, ਅੰਬ ਪੱਕਾ ਹੈ। ਪੱਕਾ ਫਾਸਟ, ਰਾਮ ਮੇਰਾ ਪੱਕਾ ਮਿੱਤਰ ਹੈ। ਪਰਮਨੈਂਟ, ਰਾਮ ਦਾ ਪੱਕਾ ਪਤਾ ਲਿਖ ਕੇ ਦਿਓ। ਪੱਕਾ ਸਟਬਰਨ ਨੂੰ ਵੀ ਕਹਿੰਦੇ ਹਨ, ਜਿਵੇਂ ਰਾਮ ਇਰਾਦੇ ਦਾ ਬੜਾ ਪੱਕਾ ਹੈ। ਫਿਰ ਪੱਕੇ ਰੰਗ ਨੂੰ ਵੀ ਇਸਤੇਮਾਲ ਕੀਤਾ ਜਾਂਦਾ ਹੈ। ਪੱਕਾ, ਕੱਪੜੇ ਦਾ ਰੰਗ ਪੱਕਾ ਹੈ। ਜੱਗ, ਜਿਸ ਨੂੰ ਸੰਸਕ੍ਰਿਤ ਵਿੱਚ ਯਜਨ ਕਿਹਾ ਜਾਂਦਾ ਹੈ, ਉਹਨੂੰ ਵੀ ਪੰਜਾਬੀ ਵਿੱਚ ਜੱਗ ਕਹਿੰਦੇ ਹਨ। ਮੀਂਹ ਨਾ ਪੈਣ ਕਰਕੇ ਰਾਜੇ ਨੇ ਜੱਗ ਕਰਾਇਆ। ਜੱਗ ਇਸ ਦੁਨੀਆ ਨੂੰ ਵੀ ਕਹਿੰਦੇ ਹਨ, ਵਰਲਡ ਨੂੰ ਵੀ। ਇਹ ਜੱਗ ਮਿੱਠਾ ਅਗਲਾ ਕਿਨ ਡਿੱਠਾ। ਅਤੇ ਪਾਣੀ ਦੇ ਮੱਗ ਨੂੰ ਵੀ ਜੱਗ ਕਿਹਾ ਜਾਂਦਾ ਹੈ ਕਿ ਪਾਣੀ ਦਾ ਜੱਗ ਤਾਰ ਲਓ ਜੀ। ਫਿਰ ਘੜੀ, ਘੜੀ ਆਬਵੀਅਸਲੀ ਕਲੌਕ ਨੂੰ ਕਹਿੰਦੇ ਹਨ, ਮੇਰੀ ਘੜੀ ਨਵੀਂ ਹੈ। ਫਿਰ ਘੜੀ ਮੀਨਸ ਟੂ ਕ੍ਰੀਏਟ ਸਮਥਿੰਗ, ਇਹ ਕੁਰਸੀ ਤਰਖਾਨ ਨੇ ਘੜੀ ਹੈ। ਫਿਰ ਘੜੀ ਸਮਾਲ ਪੌਟ ਨੂੰ ਵੀ ਕਹਿੰਦੇ ਹਨ, ਜਿਵੇਂ ਘੜੀ ਦਾ ਪਾਣੀ ਬਹੁਤ ਠੰਡਾ ਹੈ। ਅਤੇ ਘੜੀ ਟਾਈਮ ਨੂੰ ਵੀ ਕਹਿੰਦੇ ਹਨ, ਵੇਲੇ ਨੂੰ ਵੀ ਕਹਿੰਦੇ ਹਨ ਘੜੀ। ਮੈਂ ਤਾਂ ਉਸ ਘੜੀ ਨੂੰ ਉਡੀਕ ਰਿਹਾ ਹਾਂ ਜਦੋਂ ਤੇਰੀ ਨੌਕਰੀ ਲੱਗੇਗੀ।